ਆਪਣੇ ਆਪ ਨੂੰ ਖੂਬਸੂਰਤ ਦਿਖਾਉਣ ਲਈ ਅਸੀਂ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਉਂਦੇ ਹਾਂ। ਅਸੀਂ ਆਪਣੇ ਆਪ ਨੂੰ ਲੈ ਕੇ ਇੰਨੇ ਪੋਜੈਸਿਵ ਹੋ ਗਏ ਹਾਂ ਕਿ ਉਮਰ ਦਾ ਵੀ ਇਫੈਕਟ ਆਪਣੇ ਉੱਤੇ ਨਜ਼ਰ ਆਉਣ ਦੇਣਾ ਨਹੀਂ ਚਾਹੁੰਦੇ। ਇਸੇ ਕੜੀ ਦੇ ਵਿੱਚ ਅਸੀਂ ਟੈਟੂ ਨੂੰ ਵੀ ਆਪਣੀ ਜ਼ਿੰਦਗੀ 'ਚ ਸ਼ਾਮਿਲ ਕਰ ਲਿਆ। ਟੈਟੂ ਟੈਟੂ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਨੇ। ਰੰਗ ਬਿਰੰਗੇ ਟੈਟੂ ਸਰੀਰ ਦੇ ਉੱਤੇ ਗੁੰਦੇ ਹੋਏ ਤੁਹਾਨੂੰ ਆਕਰਸ਼ਿਤ ਕਰਦੇ ਹੋਣਗੇ। ਇਹਨਾਂ ਦੇ ਰੰਗ ਜਿੰਨੇ ਆਕਰਸ਼ਿਤ ਨੇ, ਉਨੇ ਹੀ ਖਤਰਨਾਕ ਨੇ। ਤੁਹਾਨੂੰ ਪਤਾ ਹੈ ਕਿ ਟੈਟੂ ਦਾ ਇਫੈਕਟ ਤੁਹਾਡੀ ਬਾਡੀ ਦੇ ਉੱਤੇ ਕੀ ਪੈਂਦਾ ਹੈ? ਕੀ ਤੁਸੀਂ ਜਾਣਦੇ ਹੋ ਟੈਟੂ ਦੇ ਨਾਲ ਅਜਿਹੀ ਬਿਮਾਰੀ ਹੋ ਸਕਦੀ ਹੈ ਜਿਸ ਦਾ ਇਲਾਜ ਦੁਨੀਆ 'ਚ ਕਿਸੇ ਡਾਕਟਰ ਦੇ ਕੋਲ ਨਹੀਂ ਹੈ? ਮੈਂ ਹਾਂ ਮੀਨੂ ਸ਼ਰਮਾ ਤੇ ਟੈਟੂ ਦੇ ਉੱਤੇ ਖਾਸ ਰਿਪੋਰਟ ਤੁਸੀਂ ਦੇਖ ਰਹੇ ਹੋ Live Punjabi Tv ਤੇ। ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਤੇ ਬਣੇ ਰੰਗ ਬਿਰੰਗੇ ਟੈਟੂ ਤੁਹਾਡੀ ਸਿਹਤ ਖਰਾਬ ਕਰ ਰਹੇ ਨੇ ਤੇ ਇੱਕ ਅਜਿਹੀ ਬਿਮਾਰੀ ਦਾ ਕਾਰਨ ਬਣ ਸਕਦੇ ਨੇ ਜੋ ਤੁਹਾਨੂੰ ਗੰਭੀਰ ਰੂਪ ਨਾਲ ਬਿਮਾਰ ਕਰ ਸਕਦੀ ਹੈ, ਜਿਸ ਦਾ ਇਲਾਜ ਦੁਨੀਆ ਦੇ ਕਿਸੇ ਵੀ ਡਾਕਟਰ ਦੇ ਕੋਲ ਨਹੀਂ ਹੈ। ਇੱਕ ਨਵਾਂ ਅਧਿਐਨ ਦੱਸਦਾ ਹੈ ਕਿ ਟੈਟੂ ਦੀ ਸਿਆਹੀ 'ਚ ਮੌਜੂਦ ਕੈਮੀਕਲ ਨਾਲ ਚਮੜੀ ਦੇ ਕੈਂਸਰ ਵਰਗੀ ਖਤਰਨਾਕ ਬਿਮਾਰੀ ਹੋਣ ਦੀ ਸੰਭਾਵਨਾ ਹੁੰਦੀ ਹੈ। ਇਸ ਤੋਂ ਇਲਾਵਾ ਇਹ ਇਮਿਊਨ ਸਿਸਟਮ ਨੂੰ ਕਮਜ਼ੋਰ ਕਰਦੀ ਹੈ। America the food and drug administration ਨੇ ਇੱਕ ਨਵਾਂ ਅਧਿਐਨ ਸ਼ੁਰੂ ਕੀਤਾ ਹੈ। ਇਸ ਅਧਿਐਨ 'ਚ ਟੈਟੂ ਦੀ ਸਿਆਹੀ ਦੇ ਚੁਰੰਜਾ ਨਮੂਨਿਆਂ ਦੀ ਜਾਂਚ ਕੀਤੀ ਗਈ ਹੈ। ਇਸ ਦੇ ਨਤੀਜਿਆਂ ਤੋਂ ਪਤਾ ਚੱਲਿਆ ਹੈ ਕਿ ਨੱਬੇ ਫੀਸਦੀ ਨਮੂਨਿਆਂ 'ਚ ਅਜਿਹੇ ਕੈਮੀਕਲ ਮਿਲਦੇ ਨੇ ਜੋ ਸਿਹਤ ਲਈ ਹਾਨੀਕਾਰਕ ਨੇ। ਇਹਨਾਂ 'ਚੋਂ ਪੋਲੀਥੀਨ ਗਲਾਈਕੋਲ ਤੇ ਟੂ ਫੈਨਾਕਸੀਥੇਨੋਲ ਵਰਗੇ ਕੈਮੀਕਲ ਸ਼ਾਮਲ ਨੇ। ਇਹ ਕੈਮੀਕਲ ਕਿਡਨੀ ਸਮੇਤ ਕਈ ਅੰਗਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਇਸ ਅਧਿਐਨ ਦੇ ਮੁਖੀ ਡਾਕਟਰ ਜੌਨ ਸਵਾਰਕ ਦਾ ਕਹਿਣਾ ਹੈ ਕਿ ਟੈਟੂ ਬਣਾਉਣ ਵਾਲੇ ਆਪਣੀ ਪ੍ਰਕਿਰਿਆਵਾਂ ਨੂੰ ਬਿਹਤਰ ਬਣਾਉਣ ਲਈ ਇਹਨਾਂ ਕੈਮੀਕਲਸ ਦੀ ਵਰਤੋਂ ਕਰਦੇ ਨੇ। ਡਾਕਟਰਸ ਨੇ ਚੇਤਾਵਨੀ ਦਿੱਤੀ ਹੈ ਕਿ ਟੈਟੂ ਬਣਾਉਣ ਤੋਂ ਪਹਿਲਾਂ ਸਾਵਧਾਨੀ ਵਰਤਣੀ ਚਾਹੀਦੀ ਹੈ। ਟੈਟੂ ਬਣਾਉਣ ਤੋਂ ਪਹਿਲਾਂ ਸਿਆਹੀ ਦੀ ਗੁਣਵੱਤਾ ਤੇ ਇਸ ਦੇ ਸਿਹਤ ਪ੍ਰਭਾਵਾਂ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ। ਟੈਟੂ ਬਣਾਉਣ ਲਈ ਅੰਗਾਂ ਦੇ ਅੰਦਰ ਸਿਆਹੀ ਪਾਈ ਜਾਂਦੀ ਹੈ ਜੋ ਖੂਨ ਦੇ ਚਿੱਟੇ ਰਕਤਾਣੂਆਂ ਤੇ ਮੈਕਰੋਫੇਜ ਦੁਆਰਾ ਸੋਖ ਲਿਆ ਜਾ ਸਕਦਾ ਹੈ। ਇਸ ਨਾਲ ਅੰਗ ਤੇ ਬਣਾਉਣ ਤੋਂ ਬਾਅਦ ਆਪਣੀ ਥਾਂ ਤੇ ਰਹੇ, ਪਰ ਕੁਝ ਮਾਮਲਿਆਂ ਵਿੱਚ ਇਹ ਸੰਭਵ ਹੈ ਕਿ ਸਿਆਹੀ ਵਿੱਚ ਮੌਜੂਦ ਗੰਦਗੀ ਖੂਨ ਦੇ ਬਹਾਅ ਵਿੱਚ ਆ ਸਕਦੀ ਹੈ। ਇਹ ਪੂਰੇ ਸਰੀਰ ਵਿੱਚ ਫੈਲ ਜਾਏਗੀ, ਜਿਸ ਨਾਲ ਕਈ ਮਾੜੇ ਪ੍ਰਭਾਵ ਦਾ ਖਤਰਾ ਹੈ। ਇੱਥੋਂ ਤੱਕ ਕਿ ਕਈ ਅੰਗਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ। ਫੈਸ਼ਨ ਦਾ ਕੋਈ ਅੰਤ ਨਹੀਂ ਹੈ। ਫੈਸ਼ਨ ਨਾਲ ਜੁੜਨਾ ਚੰਗੀ ਗੱਲ ਹੈ, ਪਰ ਉਹ ਫੈਸ਼ਨ ਕਿਸ ਕੰਮ ਦਾ ਜੋ ਜ਼ਿੰਦਗੀ ਲਈ ਖਤਰਾ ਬਣ ਜਾਏ। ਜਦੋਂ ਟੈਟੂ ਬਣਵਾਉਣ ਜਾਂਦੇ ਹੋ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਜੋ ਤੁਹਾਨੂੰ ਵੀਡੀਓ ਦੇ ਵਿੱਚ ਦੱਸੀਆਂ ਗਈਆਂ ਨੇ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.